ਚੱਲ ਵੀ।
ਹਾਂਜੀ, ਅੱਜ ਆਪਾਂ ਖੜੇ ਆ ਪਿੰਡ ਜਲਵਾਣਾ ਸਰਪੰਚ ਜੀ ਦੇ ਕੋਲ। ਆਪਾਂ ਇਹਨਾਂ ਤੋਂ ਪੁੱਛਦੇ ਹਾਂ ਵੀ ਇਹਨਾਂ ਨੇ ਇਸ ਵਾਰ ਕਿਹੜੀ ਮੱਕੀ ਲਾਈ ਸੀਗੀ ਤੇ ਇਹਨਾਂ ਨੂੰ ਇਹ ਮੱਕੀ ਦੇ ਵਿੱਚ ਤਿੰਨ ਗੱਲਾਂ ਕਿਹੜੀਆਂ ਵਧੀਆ ਲੱਗੀਆਂ। ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਇਸ ਵਾਰ ਆਪਾਂ ਕਿਹੜੀ ਮੱਕੀ ਦਾ ਬੀਜ ਲਾਇਆ ਜੀ?
ਆਪਾਂ ਵੀਰੇ ਲਾਇਆ ਨਵਾਬ ਜੀ।
ਨਵਾਬ।
ਨਵਾਬ ਲਾਇਆ ਵੀਰੇ ਆਪਾਂ ਨੂੰ ਇਹ ਯਾਨੀ ਕਿ ਬਹੁਤ ਪਿਛਲੀ ਗੇਰ ਲਾਇਆ ਸੀ ਸੀਡੀ ਸੀਡ ਵੀਰੇ।
ਠੀਕ ਹੈ ਜੀ।
ਉਹਦਾ ਯਾਨੀ ਕਿ ਜਿਵੇਂ ਆਹ ਆ ਗਿਆ ਵੀਰੇ ਦਾਣੇ, ਇਹ ਖਾਲੀ ਸੀਗਾ ਉੱਪਰੋਂ।
ਹਾਂਜੀ, ਠੀਕ ਆ।
ਆਹ ਦੇਖ ਲਓ ਹੁਣ ਤੁਸੀਂ ਸਾਹਮਣੇ ਸਾਰੀ ਮੱਕੀ ਭਰੀ ਹੋਈ ਆ ਵੀਰੇ। ਤੇ ਬਾਕੀ ਇਹ ਦਿਨ ਵੀ ਘੱਟ ਲੈਂਦੀ ਆ ਵੀਰੇ, ਦਿਨ ਘੱਟ ਲੈਂਦੀ ਆ, ਪਾਣੀ ਥੋੜ੍ਹਾ ਜਿਹਾ ਉਹ ਹੁੰਦਾ ਗਾ ਆਪਣੀ।
ਠੀਕ ਹੈ ਜੀ।
ਬਾਕੀ ਝਾੜ ਦਾ ਹੁਣ ਦੇਖਾਂਗੇ ਮੂਹਰੇ, ਝਾੜ ਦੀ ਵੀਡੀਓ ਪਾਵਾਂਗੇ। ਮੇਰੇ ਹਿਸਾਬ ਨਾਲ ਯਾਨੀ ਕਿ ਵੀਰੇ ਬਹੁਤ ਇੱਕ ਰੇਟ ਦਾ ਫਰਕ ਆ ਵੀਰੇ। ਜਾਂ ਆਪਾਂ ਦੂਈਆਂ ਲੈਂਦੇ ਆ ਮੱਕੀਆਂ, ਉਹਦੇ ਵਿੱਚ ਦੋ ਨੰਬਰ ਦੇ ਬੀਜ ਆਉਂਦੇ ਆ, ਰੇਟ ਬਹੁਤ ਜ਼ਿਆਦਾ ਹੁੰਦੇ ਆ ਵੀਰੇ। ਅਤੇ ਫਿਰ ਜਿਹੜਾ ਆਪਾਂ ਹੁਣ ਕਿਸਾਨ ਲਾਉਂਦਾ ਪੈਸੇ ਵੀਰੇ, ਅਗਲਾ ਉਨੇ ਪੈਸੇ ਲਾਉਂਦਾ, ਬੀਜ ਉਹਦੇ ਵਿੱਚ ਹੁੰਦਾ ਨਹੀਂ, ਡੁਪਲੀਕੇਟ ਆਉਂਦਾ।
ਹਾਂਜੀ,
ਆਪਣੇ ਹੋਈ ਹੋਈ ਆ ਭੇਡ ਚਾਲ, ਇੱਕ ਬੀਜ ਮਗਰ ਲੋਕ ਪੈ ਜਾਂਦੇ ਆ ਵੀਰੇ। ਆਪਾਂ ਕਹਿੰਦੇ ਬਦਲ ਕੇ ਟਰਾਇਲ ਕਰਕੇ ਦੇਖੋ। ਆਪਣੇ ਲਾਏ ਹੋਏ ਨੇ ਵੀਰੇ ਇਹਦੇ ਪੰਜ ਕਿੱਲੇ, ਦਸ ਕਿੱਲੇ ਦੂਏ ਦੇ ਲਾਏ ਸੀਗੇ ਵੀਰੇ ਆਪਣੇ।
ਇਹ ਤੁਸੀਂ ਜਿਹੜੀ ਨਵਾਬ ਮੱਕੀ ਆ, ਇਹ ਪਹਿਲੇ ਸਾਲ ਲਾਈ ਆ?
ਇਹ ਪਹਿਲੇ ਸਾਲ ਲਾਈ ਆ ਵੀਰੇ ਆਪਾਂ, ਪਹਿਲੇ ਸਾਲ ਲਾਈ ਆ ਵੀਰੇ।
ਪਹਿਲੇ ਸਾਲ ਹੀ ਲਾਈ ਆ। ਤੇ ਇਹਦੇ ਜਿਵੇਂ ਕਿ ਜਿਵੇਂ ਪਿਛਲੀ ਵਾਰਾਂ ਨਾਲੋਂ ਇਸ ਵਾਰ ਹਨੇਰੀ ਤੇ ਮੀਂਹ ਬਹੁਤ ਆਏ ਸੀ, ਤੁਹਾਨੂੰ ਕੋਈ ਇਹ ਮੱਕੀ ਦੇ ਵਿੱਚ ਡਿੱਗਣ ਦੇ ਵਿੱਚ ਕੋਈ ਪ੍ਰੋਬਲਮ ਆਈ ਹੋਵੇ?
ਇੱਕ ਪੈਸਾ ਵੀ ਨਹੀਂ ਆਈ ਵੀਰੇ। ਆਹ ਦੇਖ ਲਓ ਖੜੀ ਆ ਸਾਰੀ ਮੱਕੀ, ਐਨ ਪੂਰੀ ਐਨ ਠੀਕ ਖੜੀ ਆ ਵੀਰੇ।
ਠੀਕ ਆ। ਇੱਕ ਵੀ ਟਾਂਡਾ ਜਾਣੀ ਕਿ ਜੇ ਆਪਾਂ ਕਹਿ ਸਕਦੇ ਵੀ ਇੱਕ ਵੀ ਟਾਂਡਾ ਨਹੀਂ ਡਿੱਗਿਆ ਤੁਹਾਡਾ?
ਨਾ ਵੀਰੇ ਜਮੀ ਨਹੀਂ। ਨਾਲੇ ਬਲਕਿ ਇੱਥੇ ਹੁਣ ਵੀ ਪਾਣੀ ਖੜਾ ਦੇਖ ਲਓ ਵੀਰੇ, ਆਹ ਹਜੇ ਵੀ ਪਾਣੀ ਆ ਇਹਦੇ ਵਿੱਚ।
ਹਾਂਜੀ।
ਆਪਣੇ ਕੱਸੀ ਦਾ ਚੱਲਦਾ ਨਾਲ ਉਹ ਖਾਲਾ ਹੈਗਾ ਲੀਕ ਵੀਰੇ, ਉਹਦਾ ਪਾਣੀ ਆਉਂਦਾ ਹੀ ਰਹਿੰਦਾ, ਪਰ ਇੱਕ।